ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਸਾਰਿਆਂ ਦਾ ਸਾਡੇ ਅੱਜ ਦੇ ਲਾਈਵ ਸੈਸ਼ਨ ਦੇ ਵਿੱਚ। ਇਸ ਤੋਂ ਪਹਿਲਾਂ ਆਪਣੀ ਜਿਹੜੀ ਹੈ ਤਿੰਨ ਸੌ ਬੱਤੀ ਸਪੈਸ਼ਲ ਕੈਡਰ ਦੀ ਜਿਹੜੀ ਕਲਾਸ ਹੈ ਉਹ ਲੱਗੀ ਸੀ ਵਿਆਕਰਣ ਦੀ, ਤੇ ਹੁਣ ਆਪਾਂ ਮਾਸਟਰ ਕੈਡਰ ਦੀ ਜਿਹੜੀ ਕਲਾਸ ਹੈ ਉਹ ਉਹ ਲਗਾਉਣ ਜਾ ਰਹੇ ਹਾਂ। ਅਸੀਂ ਵਾਰਤਕਕਾਰ ਕਰ ਰਹੇ ਹਾਂ। ਸੋ ਅੱਜ ਦਾ ਸਾਡਾ ਵਾਰਤਕਕਾਰ ਹੈ ਜੀ ਡਾਕਟਰ ਟੀ ਆਰ ਸ਼ਰਮਾ। ਅਸੀਂ ਵਾਰਤਕਕਾਰ ਸ਼ੁਰੂ ਕੀਤੇ ਆ, ਹੁਣ ਤੱਕ ਅਸੀਂ ਕਈ ਵਾਰਤਕਕਾਰ ਕਰ ਲਏ ਹਨ। ਸੋ ਅੱਜ ਅਸੀਂ ਥਿਊਰੀ ਕਰਨ ਜਾ ਰਹੇ ਹਾਂ ਜੀ ਡਾਕਟਰ ਟੀ ਆਰ ਸ਼ਰਮਾ ਦੀ। ਸੋ ਸਾਰੇ ਜਾਣੇ ਕਮੈਂਟ ਕਰਕੇ ਦੱਸ ਦਿਓ ਜੀ, ਆਡੀਓ ਵੀਡੀਓ ਦੀ ਕਨਫਰਮੇਸ਼ਨ ਦੇ ਦਿਓ, ਸਭ ਕੁਝ ਠੀਕ ਹੈ ਤਾਂ ਫਿਰ ਅਸੀਂ ਅੱਗੇ ਚੱਲਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਚਲੋ ਕਰਦੇ ਹਾਂ ਜੀ ਸ਼ੁਰੂ ਕਿ ਜਿਹੜੀ ਆਪਣੀ ਥਿਊਰੀ ਹੈ ਵਾਰਤਕਕਾਰ ਦੀ, ਪਹਿਲਾਂ ਜਨਮ ਤੋਂ ਸਟਾਰਟ ਕਰਦੇ ਹਾਂ। ਕਿ ਜਿਹੜੇ ਟੀ ਆਰ ਸ਼ਰਮਾ ਹਨ ਉਹਨਾਂ ਦਾ ਜਨਮ ਹੈ ਜੀ ਜਿਹੜਾ ਉਹ ਪੱਚੀ ਜੁਲਾ ਪੱਚੀ ਜੁਲਾਈ ਉੱਨੀ ਸੌ ਪੱਚੀ ਈਸਵੀ ਨੂੰ ਹੋਇਆ। ਇਹ ਕਿਹਦੇ ਅਨੁਸਾਰ ਹੈ ਜੀ? ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਅਕੋਰਡਿੰਗਲੀ। ਜੇ ਤੁਸੀਂ ਧਿਆਨ ਦਿੱਤਾ ਹੋਵੇ ਤਾਂ ਬੁੱਕਸ ਦੇ ਅੱਗੇ ਨਾ ਜਦੋਂ ਕੋਈ ਵਾਰਤਕ ਭਾਗ ਹੈ ਜਾਂ ਕਵਿਤਾ ਭਾਗ ਹੈ ਤਾਂ ਉਹ ਦੇਣ ਤੋਂ ਪਹਿਲਾਂ ਕੀ ਹੈ ਉਸ ਰਾਈਟਰ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। ਸੋ ਉਹਨਾਂ ਚੀਜ਼ਾਂ ਤੋਂ ਕੀ ਆਪਾਂ ਜਿਹੜੀ ਇਹ ਜਾਣਕਾਰੀ ਉਹ ਇਕੱਠੀ ਕਰਦੇ ਹਾਂ।
ਤਾਂ ਕੀ ਹੈ, ਟੀ ਆਰ ਸ਼ਰਮਾ ਦਾ ਜਨਮ ਹੋਇਆ ਪੱਚੀ ਜੁਲਾਈ ਉੱਨੀ ਸੌ ਪੱਚੀ ਈਸਵੀ ਦੇ ਵਿੱਚ ਅਤੇ ਉਹਨਾਂ ਦੀ ਮੌਤ ਹੋਈ ਹੈ ਜੀ ਦੋ ਹਜ਼ਾਰ ਨੌ ਦੇ ਵਿੱਚ। ਇਹ ਦੋਵੇਂ ਜਿਹੜੀਆਂ ਤਰੀਕਾਂ ਹਨ ਉਹ ਪੰਜਾਬ ਬੋਰਡ ਐਜੂਕੇਸ਼ਨ ਹੈ ਜਿਹੜਾ ਆਪਣਾ, ਉਹਦੇ ਅਕੋਰਡਿੰਗਲੀ ਹੈ। ਤਾਂ ਅੱਗੇ ਜੀ ਉਹਨਾਂ ਦੇ ਮਾਤਾ ਦਾ ਨਾਮ ਹੈ ਰਤਨ ਦੇਵੀ ਅਤੇ ਉਹਨਾਂ ਦੇ ਪਿਤਾ ਜੀ ਹਨ ਕਿਸ਼ਨ ਚੰਦ। ਅਤੇ ਉਹਨਾਂ ਦਾ ਜਿਹੜਾ ਪੈ ਪਿੰਡ ਹੈ ਉਹ ਟੈਕਸਲਾ ਰਾਵਲਪਿੰਡੀ ਪਾਕਿਸਤਾਨ, ਜਿਹੜਾ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਹੈ। ਇਹ ਕੀ ਹੈ, ਜਿਹੜੇ ਰਾਈਟਰ ਹੈ ਉਹ ਪਹਿਲਾਂ ਪੰਜਾਬ ਦੇ ਰਾਈਟਰ ਸੀ ਕਿ ਜਦੋਂ ਕੀ ਹੈ ਸੰਤਾਲੀ ਤੋਂ ਪਹਿਲਾਂ ਜਿਹੜਾ ਪੰਜਾਬ ਹੈ ਉਹ ਇਕੱਠਾ ਹੁੰਦਾ ਸੀ ਉਦੋਂ। ਤਾਂ ਹੁਣ ਜਿਹੜਾ ਟੈਕਸਲਾ ਰਾਵਲਪਿੰਡੀ ਹੈ ਉਹ ਪਾਕਿਸਤਾਨ ਦੇ ਵਿੱਚ ਚਲਾ ਗਿਆ, ਇਸ ਕਰਕੇ ਨਾਲ ਪਾਕਿਸਤਾਨ ਲਿਖਿਆ ਜਾਂਦਾ। ਤਾਂ ਟੈਕਸਲਾ ਉਹਨਾਂ ਦਾ ਪਿੰਡ ਸੀ। ਅਤੇ ਉਹ ਜਿਹੜੇ ਪੜਾਅ ਆ ਉਹਨਾਂ ਦਾ ਤੀਜਾ ਪੜਾਅ ਅਤੇ ਨਵ ਨਵੀਨ ਕਾਲ ਦਾ ਜਿਹੜਾ ਤੀਜਾ ਪੜਾਅ ਮੰਨਿਆ ਜਾਂਦਾ ਅਤੇ ਉਹਨਾਂ ਦੀ ਸਦੀ ਵੀਹਵੀਂ ਅਤੇ ਇੱਕੀਵੀਂ ਬਣਦੀ ਹੈ। ਸੋ ਜਿਹੜੇ ਡਾਕਟਰ ਟੀ ਆਰ ਸ਼ਰਮਾ ਹਨ ਉਹ ਆਧੁਨਿਕ ਪੰਜਾਬੀ ਵਾਰਤਕ ਦੇ ਤੀਜੇ ਪੜਾਅ ਦੇ ਜਿਹੜੇ ਵਾਰਤਕਾਰ ਹਨ। ਤਾਂ ਉਹਨਾਂ ਦੀ ਜਿਹੜੀ ਸਦੀ ਹੈ ਜੀ ਉਹ ਬਣਦੀ ਹੈ ਆਪਣੀ ਵੀਹਵੀਂ ਅਤੇ ਇੱਕੀਵੀਂ ਸਦੀ ਦੇ ਹਨ ਉਹ। ਹਾਂਜੀ, ਅੱਗੇ ਚੱਲਦੇ ਹਾਂ। ਅਤੇ ਹੁਣ ਜੀ ਕੁਛ ਹੋਰ ਬੇਸਿਕ ਜਾਣਕਾਰੀ ਕਿ ਜਿਹੜਾ ਉਹਨਾਂ ਦਾ ਪੂਰਾ ਨਾਮ ਹੈ ਉਹ ਹੈ Tilak Raj Sharma ਅਤੇ ਉਹਨਾਂ ਦਾ ਜਿਹੜਾ ਕਿੱਤਾ ਹੈ ਉਹ ਹੈ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਸਿੱਖਿਆ ਵਿਭਾਗ ਦੇ ਮੁਖੀ ਰਹੇ ਹੈ। ਉਹਨਾਂ ਦਾ ਜਿਹੜਾ ਕੰਮ ਸੀ ਕਹਿ ਲਓ ਜਾਂ ਉਹਨਾਂ ਨੇ ਜੋ ਨੌਕਰੀ ਕੀਤੀ ਹੈ ਉਹ ਕੀ ਸੀਗਾ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਸਿੱਖਿਆ ਵਿਭਾਗ ਦੇ ਵਿੱਚ ਉਹ ਮੁਖੀ ਰਹੇ ਹੈ। ਅਤੇ ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਦ੍ਰਿਸ਼ਟੀਕੋਣ ਹੈ ਜੀ ਉਹ ਆਦਰਸ਼ਵਾਦੀ ਆਸ਼ਾਵਾਦੀ ਹੈ। ਅਤੇ ਉਹਨਾਂ ਦੀ ਜਿਹੜੀ ਪ੍ਰਸਿੱਧ ਰਚਨਾ ਹੈ ਉਹ ਖੁਸ਼ੀਆਂ ਆਪੇ ਨਹੀਂ ਆਉਂਦੀਆਂ ਨੌਵੀਂ ਜਮਾਤ ਦੇ ਵਿੱਚ ਲੱਗੀ ਹੋਈ ਹੈ। ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਜਿਹੜੀ ਨੌਵੀਂ ਜਮਾਤ ਦੀ ਕਿਤਾਬ ਹੈ ਉਹਦੇ ਵਿੱਚ ਜਿਹੜੀ ਇਹ ਕਹਿ ਲਓ ਲੱਗੀ ਹੋਈ ਹੈ ਖੁਸ਼ੀਆਂ ਆਪੇ ਨਹੀਂ ਹੋਣੀਆਂ ਵਾਰਤਕ ਦਾ ਭਾਗ, ਖੁਸ਼ੀਆਂ ਆਪੇ ਨਹੀਂ ਆਉਂਦੀਆਂ। ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਵਿਸ਼ੇ ਆ ਉਹ ਆਸ਼ਾਵਾਦੀ ਅਤੇ ਆਦਰਸ਼ਵਾਦੀ ਰਹੇ ਹਨ। ਜਿੰਨੀ ਵੀ ਇਹਨਾਂ ਨੇ ਰਚਨਾ ਰਚੀ ਹੈ ਉਹ ਕੀ ਹੈ, ਆਸ਼ਾਵਾਦੀ ਅਤੇ ਆਦਰਸ਼ਵਾਦੀ ਹੈ। ਅਤੇ ਉਹਨਾਂ ਦੀਆਂ ਵਾ ਕਹਿ ਲਓ ਵਾਰਤਕ ਦੇ ਵਿੱਚ ਜਿਹੜੀ ਭਾਸ਼ਾ ਵਰਤੀ ਗਈ ਹੈ ਉਹ ਕੇਂਦਰੀ ਪੰਜਾਬੀ, ਲਹਿੰਦੀ ਪੰਜਾਬੀ ਅਤੇ ਪੋਠੋਹਾਰੀ ਹੈ। ਕਿ ਉਹਨਾਂ ਦੀ ਵਾਰਤਕ ਦੇ ਵਿੱਚ ਜਿਹੜੀ ਭਾਸ਼ਾ ਉਹਨਾਂ ਨੇ ਵਰਤੀ ਹੈ ਉਹ ਕੇਂਦਰੀ ਪੰਜਾਬੀ ਹੈ, ਲਹਿੰਦੀ ਪੰਜਾਬੀ ਅਤੇ ਪੋਠੋਹਾਰੀ ਹੈ। ਅਤੇ ਉਹਨਾਂ ਨੂੰ ਜਿਹੜੇ ਸਨਮਾਨ ਹੈ ਉਹ ਭਾਸ਼ਾ ਵਿਭਾਗ ਵੱਲੋਂ ਸ਼੍ਰੋਮਣੀ ਸਾਹਿਤਕਾਰ ਜਿਹੜਾ ਹੈ ਉਹਦਾ ਪੁਰਸਕਾਰ ਉਹ ਮਿਲਿਆ ਹੋਇਆ ਹੈ ਕਿ ਉਹਨਾਂ ਨੂੰ ਭਾਸ਼ਾ ਵਿਭਾਗ ਵੱਲੋਂ ਸ਼੍ਰੋਮਣੀ ਸਾਹਿਤਕਾਰ ਦਾ ਜਿਹੜਾ ਪੁਰਸਕਾਰ ਹੈ ਉਹ ਦਿੱਤਾ ਗਿਆ ਹੈ। ਸੋ ਇਹ ਹੈ ਜੀ ਉਹਨਾਂ ਦੀ ਜਿਹੜੀ ਬੇਸਿਕ ਜਿਹੀ ਜਾਣਕਾਰੀ ਹੈ।
ਉਹਨਾਂ ਨੂੰ ਹੋਰ ਵੀ ਇਨਾਮ ਦਿੱਤੇ ਗਏ, ਉਹ ਵੀ ਆਪਾਂ ਅੱਗੇ ਪੜਾਂਗੇ। ਪਰ ਇਹ ਕੀ ਹੈ, ਜਿਹੜੀ ਮੁੱਢਲੀ ਜਿਹੀ ਜਾਣਕਾਰੀ ਹੈ ਜਿਹੜੀ ਕੀ ਹੈ ਤੁਸੀਂ ਆਪਦੀਆਂ ਕਾਪੀਆਂ ਤੇ ਜ਼ਰੂਰ ਨੋਟ ਕਰ ਲੈਣੀ ਹੈ, ਕਿਉਂਕਿ ਇਹਨਾਂ ਦੇ ਵਿੱਚੋਂ ਕੀ ਹੈ ਜਿਹੜੇ ਆਪਣੇ ਮਾਸਟਰ ਕੈਡਰ ਲੈਵਲ ਦੇ ਜਿਹੜੇ ਖਾਸ ਪ੍ਰਸ਼ਨ ਹੈ ਉਹ ਬਣਦੇ ਹਨ। ਠੀਕ ਹੈ ਜੀ, ਤਾਂ ਅੱਗੇ ਚੱਲਦੇ ਹਾਂ। ਨੈਕਸਟ ਉਹ ਕਹਿੰਦੇ ਆ ਉਹਨਾਂ ਨੂੰ ਜਿਹੜਾ ਅਗਲਾ ਇਨਾਮ ਹੈ ਜੀ ਉਹ ਮਿਲੇਨੀਅਮ ਸਮਾਜਿਕ ਵਿਗਿਆਨੀ ਪੁਰਸਕਾਰ ਹੈ ਜਿਹੜਾ ਉਹ ਵੀ ਮਿਲਿਆ। ਫਿਰ ਨੈਕਸਟ ਹੈ ਗੁਰਬਖਸ਼ ਸਿੰਘ ਪ੍ਰੀਤਲੜੀ ਪੁਰਸਕਾਰ ਵੀ ਟੀ ਆਰ ਸ਼ਰਮਾ ਨੂੰ ਮਿਲਿਆ ਹੋਇਆ ਹੈ। ਨੈਕਸਟ ਲਛਮਣ ਸਿੰਘ ਗਿੱਲ ਪੰਜਾਬੀ ਪ੍ਰੋਤਸਾਹਨ ਪੁਰਸਕਾਰ, ਜਿਹੜਾ ਕੀ ਹੈ ਰਾਈਟਰਾਂ ਨੂੰ ਪ੍ਰੋਤਸਾਹਨ ਦੇ ਲਈ ਦਿੱਤਾ ਜਾਂਦਾ ਹੈ, ਲਛਮਣ ਸਿੰਘ ਗਿੱਲ ਪੰਜਾਬੀ ਪ੍ਰੋਤਸਾਹਨ ਪੁਰਸਕਾਰ, ਉਹ ਵੀ ਉਹਨਾਂ ਨੂੰ ਮਿਲਿਆ ਹੋਇਆ ਹੈ। ਤੇ ਨੈਕਸਟ ਹੈ ਸਰਵੋਤਮ ਅਧਿਆਪਕ ਪੁਰਸਕਾਰ ਭਾਸ਼ਾ ਵਿਭਾਗ ਵੱਲੋਂ, ਜਿਹੜਾ ਸਾਡਾ ਪੰਜਾਬੀ ਦਾ ਭਾਸ਼ਾ ਵਿਭਾਗ ਹੈ ਤਾਂ ਉਹਨਾਂ ਵੱਲੋਂ ਇਹਨਾਂ ਨੂੰ ਕਹਿ ਲਓ ਕਿ ਸਰਵੋਤਮ ਅਧਿਆਪਕ, ਕਿ ਸਭ ਤੋਂ ਵਧੀਆ ਅਧਿਆਪਕ ਹੋਣ ਦਾ ਜਿਹੜਾ ਮਾਣ ਹੈ ਉਹ ਦਿੱਤਾ ਤੇ ਉਹਦਾ ਕੀ ਹੈ ਉਹਨਾਂ ਨੂੰ ਪੁਰਸਕਾਰ ਵੀ ਮਿਲਿਆ। ਸੋ ਇਹ ਕੀ ਹੈ, ਭਾਸ਼ਾ ਵਿਭਾਗ ਪੰਜਾਬ ਵੱਲੋਂ ਕੀ ਹੈ ਦਿੱਤਾ ਗਿਆ ਹੈ। ਤੇ ਨੈਕਸਟ ਚੱਲਦੇ ਹਾਂ ਜੀ। ਹਾਂਜੀ, ਨੈਕਸਟ ਆਪਾਂ ਗੱਲ ਕਰਦੇ ਹਾਂ ਕਿ ਜਿਹੜੇ ਡਾਕਟਰ ਟੀ ਆਰ ਸ਼ਰਮਾ ਬਾਰੇ ਸਾਨੂੰ ਬਹੁਤੀ ਜਾਣਕਾਰੀ ਤਾਂ ਨਹੀਂ ਪ੍ਰਾਪਤ ਹੁੰਦੀ, ਪਰ ਜਿੰਨੀ ਵੀ ਅਸੀਂ ਪ੍ਰਾਪਤ ਕਰ ਸਕਦੇ ਹਾਂ ਉਹ ਆਪ ਆਪ ਜੀ ਦੇ ਨਾਲ ਇਸ ਨੂੰ ਸਾਂਝੀ ਕਰਦੇ ਹਾਂ। ਠੀਕ ਹੈ, ਵੀ ਇਹਦੇ ਵਿੱਚ ਜ਼ਿਆਦਾ ਜਾਣਕਾਰੀ ਤਾਂ ਨਹੀਂ ਹੈਗੀ ਕਿ ਟੀ ਆਰ ਸ਼ਰਮਾ ਪ੍ਰਸਿੱਧ ਸਿੱਖਿਆ ਸ਼ਾਸਤਰੀ ਸੀ। ਉਹ ਲੰਮਾ ਸਮਾਂ ਇੱਕ ਅਧਿਆਪਕ ਦੇ ਅਹੁਦੇ ਤੇ ਰਹੇ ਅਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਐਜੂਕੇਸ਼ਨ ਵਿਭਾਗ ਦੇ ਮੁਖੀ ਰਹੇ ਤੇ ਡੀਨ ਵਜੋਂ ਸੇਵਾ ਮੁਕਤ ਹੋਏ। ਹੁਣ ਇਹਦੇ ਵਿੱਚ ਕੀ ਹੈ ਕਿ ਉਹ ਇੱਕ ਸਿੱਖਿਆ ਸ਼ਾਸਤਰੀ ਸੀ ਤੇ ਉਹਨਾਂ ਨੇ ਬਹੁਤ ਲੌਂਗ ਰਨ ਦੇ ਵਿੱਚ ਕਹਿ ਲਓ ਅਧਿਆਪਕ ਦੀ ਜਿਹੜੀ ਨੌਕਰੀ ਆ ਉਹ ਕੀਤੀ, ਅਧਿਆਪਕ ਦੇ ਅਹੁਦੇ ਤੇ ਕੰਮ ਕੀਤਾ। ਤੇ ਉਹਨਾਂ ਨੇ ਕੀ ਹੈ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਜਿਹੜਾ ਡਿਪਾਰਟਮੈਂਟ ਹੈ, ਐਜੂਕੇਸ਼ਨ ਵਿਭਾਗ ਹੈ, ਉਹਦੇ ਮੁਖੀ ਰਹੇ ਤੇ ਡੀਨ ਵਜੋਂ ਵੀ ਕੰਮ ਕੀਤਾ ਤੇ ਉਸ ਸੇਵਾ ਦੇ ਉੱਪਰੋਂ ਉਹ ਮੁਕਤ ਹੋਏ। ਕਹਿ ਲਓ ਕੀ ਹੈ ਜਿਹੜੀ ਆਖਰੀ ਉਹਨਾਂ ਦੀ ਜੌਬ ਸੀਗੀ ਤਾਂ ਉਹ ਕੀ ਹੈ ਡੀਨ ਦੇ ਤੌਰ ਤੇ ਉਹਨਾਂ ਨੇ ਕਿੱਥੇ ਕੰਮ ਕੀਤਾ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਐਜੂਕੇਸ਼ਨ ਵਿਭਾਗ ਦੇ ਵਿੱਚ। ਪਹਿਲਾਂ ਮੁਖੀ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਕਹਿ ਲਓ ਡੀਨ ਦੇ ਵਜੋਂ ਉੱਥੇ ਹੀ ਨੌਕਰੀ ਕੀਤੀ, ਅਹੁਦਾ ਮਿਲਿਆ ਉਹਨਾਂ ਨੂੰ ਡੀਨ ਦਾ ਤੇ ਉਸ ਤੋਂ ਬਾਅਦ ਕੀ ਆ ਉਹ ਸੇਵਾ ਮੁਕਤ ਹੋਵੇ, ਭਾਵ ਕੀ ਹੈ ਡੀਨ ਦੇ ਅਹੁਦੇ ਤੋਂ ਕੀ ਆ ਉਹ ਉਹਨਾਂ ਨੇ ਰਿਟਾਇਰਮੈਂਟ ਲੈ ਲਈ ਜਾਂ ਉਹਨਾਂ ਦੀ ਜਿਹੜੀ ਏਜ ਆ ਉਹ ਰਿਟਾਇਰਮੈਂਟ ਦੀ ਹੋ ਗਈ ਸੀ। ਹਾਂਜੀ, ਨੈਕਸਟ।
ਨੈਕਸਟ ਇਹ ਹੈ ਕਿ ਆਪ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਅਧਿਆਤਮਕ ਕੌਂਸਲ ਦੇ ਮੈਂਬਰ ਵੀ ਰਹੇ। ਕਿ ਉਹਨਾਂ ਨੇ ਆਪਦੀ ਜ਼ਿੰਦਗੀ ਦੇ ਵਿੱਚ ਕਿਹੜੀ ਕੀ ਕੀ ਚੀਜ਼ਾਂ ਕੀਤੀਆਂ ਵੀ ਉਹ ਯੂਨੀਵਰਸਿਟੀ ਦੇ ਵਿੱਚ ਪਹਿਲਾਂ ਪੰਜਾਬੀ ਐਜੂਕੇਸ਼ਨ ਵਿਭਾਗ ਦੇ ਮੁਖੀ ਰਹੇ, ਫਿਰ ਡੀਨ ਬਣ ਗਏ, ਲੰਬਾ ਸਮਾਂ ਉਹਨਾਂ ਨੇ ਅਧਿਆਪਨ ਕੀਤਾ, ਅਧਿਆਪਕ ਦਾ ਜਿਹੜਾ ਕੰਮ ਹੈ ਉਹ ਕੀਤਾ। ਉਸ ਤੋਂ ਬਾਅਦ ਉਹਨਾਂ ਨੇ ਕੀ ਹੈ, ਪੰਜਾਬ ਸਕੂਲ ਸਿੱਖਿਆ ਬੋਰਡ ਹੈ ਜਿਹੜਾ, ਉਹਦੀ ਅਧਿਆਤਮਕ ਕੌਂਸਲ ਸੀਗੀ, ਉਹਦੇ ਮੈਂਬਰ ਰਹੇ। ਫਿਰ ਟੀ ਆਰ ਸ਼ਰਮਾ ਦਾ ਜਿਹੜਾ ਅਨੁਭਵ ਖੇਤਰ ਹੈ ਬਹੁਤ ਵਿਸ਼ਾਲ ਸੀ। ਉਹਨਾਂ ਦੀ ਜਿਹੜੀ ਵਾਰਤਕ ਹੈ ਉਹ ਰਸੀਲੇ ਅਤੇ ਕਲਾਮਈ ਢੰਗ ਨਾਲ ਪਾਠਕਾਂ ਦੇ ਮਨਾਂ ਵਿੱਚ ਆਦਰਸ਼, ਆਸ ਅਤੇ ਸਾਹਸ ਸਾਹਸ ਦੀ ਜੋਤ ਜਗਾਉਣ ਦੇ ਸਮਰੱਥ ਹੈ। ਭਾਵ ਕਿ ਉਹਨਾਂ ਨੇ ਜਿਹੜੇ ਵੀ ਖੇਤਰ ਦੇ ਵਿੱਚ ਕੰਮ ਕੀਤਾ ਜਾਂ ਕਹਿ ਲਓ ਉਹਨਾਂ ਦਾ ਖੇਤਰ ਬਹੁਤ ਵਿਸ਼ਾਲ ਹੈ, ਹੈ ਨਾ, ਕੰਮ ਕਰਨ ਦਾ। ਜਿਵੇਂ ਆਪਾਂ ਹੁਣ ਦੇਖਿਆ ਹੀ ਹੈ ਕਿ ਉਹਨਾਂ ਨੇ ਅਧਿਆਪਨ ਦਾ ਕੰਮ ਕੀਤਾ ਬਹੁਤ ਲੰਬਾ ਸਮਾਂ, ਪੰਜਾਬੀ ਯੂਨੀਵਰਸਿਟੀ ਦੇ ਵਿੱਚ ਮੁਖੀ ਰਹੇ, ਫਿਰ ਡੀਨ ਦੀ ਪਦਵੀ 'ਤੇ ਚਲੇ ਗਏ। ਉੱਥੋਂ ਉਹਨਾਂ ਨੇ ਕੀ ਹੈ ਜਿਹੜੀ ਹੈ ਰਿਟਾਇਰਮੈਂਟ ਲਈ ਅਤੇ ਉਹ ਸਕੂਲ ਐਜੂਕੇਸ਼ਨ ਬੋਰਡ ਹੈ ਜਿਹੜਾ ਆਪਣਾ ਪੰਜਾਬ, ਉਹਦੀ ਅਧਿਆਤਮਿਕ ਕੌਂਸਲ ਦੇ ਮੈਂਬਰ ਵੀ ਰਹੇ। ਇਸ ਕਰਕੇ ਕਹਿ ਲਓ ਜਿਹੜਾ ਉਹਨਾਂ ਦਾ ਦਾਇਰਾ ਹੈ ਉਹ ਬਹੁਤ ਜ਼ਿਆਦਾ ਵਿਸ਼ਾਲ ਹੈ ਅਤੇ ਉਹਨਾਂ ਨੇ ਜਿਹੜੀ ਵੀ ਵਾਰਤਕ ਰਚੀ ਹੈ ਉਹ ਬਹੁਤ ਹੀ ਰਸੀਲੇ ਢੰਗ ਦੇ ਨਾਲ ਅਤੇ ਕਲਾਮਈ ਢੰਗ ਦੇ ਨਾਲ ਜਿਹੜੇ ਕੀ ਹੈ ਪਾਠਕਾਂ ਦੇ ਮਨਾਂ ਦੇ ਵਿੱਚ ਇੱਕ ਵੱਖਰੀ ਜਿਹੜੀ ਪਹਿਚਾਣ ਹੈ ਉਹ ਬਣਾਉਂਦੀ ਹੈ। ਉਹਨਾਂ ਦੀ ਜਿਹੜੀ ਵਾਰਤਕ ਹੈ ਉਹ ਆਦਰਸ਼, ਆਸ ਅਤੇ ਸਾਹਤ ਸਾਹਸ ਦੀ ਜੋਤ ਜਗਾਉਣ ਦੇ ਸਮਰੱਥ ਹੈ। ਭਾਵ ਕਿ ਪਾਠਕ ਪੰਜਾਬੀ ਵਾਰਤਕਕਾਰ ਡਾਕਟਰ ਟੀ ਆਰ ਸ਼ਰਮਾ ਨੂੰ ਪੜ੍ਹਦੇ ਹਨ, ਉਹਨਾਂ ਦੇ ਅੰਦਰ ਆਦਰਸ਼ਕ ਗੁਣ, ਇੱਕ ਆਸ ਬੱਝ ਜਾਣੀ ਕਿਸੇ ਚੀਜ਼ ਨੂੰ ਲੈ ਕੇ ਅਤੇ ਸਾਹਸ ਦੀ ਜਿਹੜੀ ਤੀਵਰ ਇੱਛਾ ਆ, ਉਹ ਜਿਹੜੀਆਂ ਭਾਵਨਾਵਾਂ ਨੇ ਉਹ ਇੱਕ ਬੰਦੇ ਦੇ ਅੰਦਰ ਉਪਜਦੀਆਂ ਹਨ। ਉਹਨਾਂ ਦੀ ਵਾਰਤਕ ਇਸ ਕਾਬਿਲ ਹੈ ਕਿ ਉਹ ਲੋਕਾਂ ਦੇ ਅੰਦਰ ਸਾਹਸ ਜਗਾਉਣ ਦੇ ਸਮਰੱਥ ਹਨ। ਹਾਂਜੀ, ਨੈਕਸਟ ਦੇਖਦੇ ਹਾਂ। ਨੈਕਸਟ ਹੈ ਜੀ ਕਿ ਡਾਕਟਰ ਟੀ ਆਰ ਸ਼ਰਮਾ ਦੇ ਲੇਖਾਂ ਦੇ ਵਿੱਚ ਕੀ ਹੈ, ਖੁਸ਼ਹਾਲ ਤੇ ਉਸਾਰੂ ਸਮਾਜ ਦੀ ਝਲਕ ਪ੍ਰਤੱਖ ਪ੍ਰਤੱਖ ਨਜ਼ਰ ਆਉਂਦੀ ਹੈ। ਆਪ ਨੂੰ ਢਹਿੰਦੇ ਨੂੰ ਹੌਸਲਾ ਦੇਣ ਵਾਲਾ ਲੇਖਕ, ਉਤਸ਼ਾਹ ਦਾ ਲੇਖਕ ਅਤੇ ਅਨੁਭਵ ਦਾ ਨਿਬੰਧਕਾਰ ਕਿਹਾ ਜਾਂਦਾ ਹੈ। ਭਾਵ ਕੀ ਹੈ, ਟੀ ਆਰ ਸ਼ਰਮਾ ਨੂੰ ਕੁਝ ਟਾਈਟਲ ਮਿਲੇ ਹੋਏ ਆ ਜਿਹੜੇ ਪਾਠਕਾਂ ਵੱਲੋਂ ਜਾਂ ਕਹਿ ਲਓ ਵਿਗਿਆਨੀਆਂ ਵੱਲੋਂ ਜਾਂ ਵਿਦਵਾਨਾਂ ਵੱਲੋਂ ਦਿੱਤੇ ਗਏ ਹੈ। ਉਹ ਕਿਹੜੇ ਹੈ ਜੀ ਕਿ ਇੱਕ ਤਾਂ ਉਹਨਾਂ ਨੂੰ ਖੁਸ਼ਹਾਲ ਅਤੇ ਉਸਾਰੂ ਸਮਾਜ ਦੀ ਝਲਕ ਪੇਸ਼ ਕਰਨ ਵਾਲਾ ਕਿਹਾ ਜਾਂਦਾ ਹੈ, ਕਹਿ ਲਓ ਵੀ ਉਹਨਾਂ ਦੀ ਰਚਨਾ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਮਿਲਦੀਆਂ ਨੇ। ਦੂਸਰਾ, ਢਹਿੰਦੇ ਨੂੰ ਹੌਸਲਾ ਦੇਣ ਵਾਲਾ ਲੇਖਕ, ਭਾਵ ਕਿ ਜਿਹੜੇ ਆਪਣੀ ਜ਼ਿੰਦਗੀ ਦੇ ਵਿੱਚ ਨਿਰਾਸ਼ ਹੋ ਜਾਂਦੇ ਹਨ ਜਾਂ ਕਿਸੇ ਕੰਮ ਤੋਂ ਨਿਰਾਸ਼ ਹੋ ਕੇ ਕਹਿ ਲਓ ਕਿ ਉਸ ਕੰਮ ਨੂੰ ਛੱਡ ਦਿੰਦੇ ਹਨ ਜਾਂ ਅੱਗੇ ਵਧਣ ਦਾ ਨਹੀਂ ਸੋਚਦੇ, ਜਾਂ ਫਿਰ ਕਹਿ ਲਓ ਉਹਨਾਂ ਨੂੰ ਬਹੁਤ ਜ਼ਿਆਦਾ ਇਸ ਚੀਜ਼ ਦੇ ਵਿੱਚ ਦਿੱਕਤ ਆਉਂਦੀ ਹੈ ਤਾਂ ਉਹ ਉਹਨਾਂ ਦੀ ਵਾਰਤਕ ਉਹਨਾਂ ਲੋਕਾਂ ਨੂੰ ਹੌਸਲਾ ਦਿੰਦੀ ਹੈ। ਉਤਸ਼ਾਹ ਦਾ ਲੇਖਕ, ਕਿ ਉਹ ਪਾਠਕਾਂ ਦੇ ਵਿੱਚ ਕੀ ਹੈ, ਬਹੁਤ ਉਤਸ਼ਾਹ ਭਰ ਦਿੰਦਾ ਕਿਸੇ ਵੀ ਚੀਜ਼ ਨੂੰ ਲੈ ਕੇ। ਅਤੇ ਨੈਕਸਟ ਹੈ ਅਨੁਭਵ ਦਾ ਨਿਬੰਧਕਾਰ। ਭਾਵ ਕੀ ਹੈ ਕਿ ਟੀ ਆਰ ਸ਼ਰਮਾ ਨੂੰ ਬਹੁਤ ਅਨੁਭਵ ਹੈ, ਜਿਹਦੇ ਕਰਕੇ ਕੀ ਆ ਉਹਨੂੰ ਅਨੁਭਵ ਦਾ ਨਿਬੰਧਕਾਰ ਕਿਹਾ ਜਾਂਦਾ ਹੈ, ਕਿ ਉਹਨੇ ਆਪਣੇ ਨਿਬੰਧਾਂ ਦੇ ਵਿੱਚ ਆਪਦੇ ਜੀਵਨ ਦਾ ਜਿਹੜਾ ਅਨੁਭਵ ਹੈ ਉਹ ਪੇਸ਼ ਕੀਤਾ, ਜਿਹੜਾ ਕੀ ਹੈ ਪਾਠਕਾਂ ਨੂੰ ਬਹੁਤ ਹੀ ਨਜ਼ਦੀਕੀ ਗੁਣ ਲੱਗਦਾ, ਜਿਹਦੇ ਕਰਕੇ ਕੀ ਹੈ ਪਾਠਕ ਟੀ ਆਰ ਸ਼ਰਮਾ ਦੇ ਨਾਲ ਬਹੁਤ ਕਲੋਜ਼ ਵਾਲਾ ਰਿਲੇਸ਼ਨ ਜਿਹੜਾ ਉਹ ਫੀਲ ਕਰਦੇ ਹਨ। ਨੈਕਸਟ ਉਹ ਕਹਿੰਦੇ ਵੀ ਜਿਹੜੀ ਪੰਜਾਬੀ ਬੋਲੀ ਨਾਲ ਸਭ ਤੋਂ ਵੱਧ ਪਿਆਰ ਕਰਦੇ ਹਨ, ਇਸ ਲਈ ਆਪਣੀ ਜਾਨ ਵੀ ਦੇ ਸਕਦੇ ਸਨ। ਆਪ ਨੇ ਸਿੱਖਿਆ ਨਾਲ ਸੰਬੰਧਿਤ ਪੁਸਤਕਾਂ ਲਿਖੀਆਂ ਹਨ ਜੋ ਸਿੱਖਿਆ ਦੇ ਮੂਲ ਸਿਧਾਂਤਾਂ ਨੂੰ ਪੇਸ਼ ਕਰਦੀਆਂ ਹਨ। ਸਿੱਖਿਆ ਪ੍ਰਣਾਲੀ ਨਾਲ ਸੰਬੰਧਿਤ ਖੋਜ ਭਰਪੂਰ ਲੇਖ ਲਿਖੇ ਵੀ ਹਨ। ਹੁਣ ਇਹਦੇ ਵਿੱਚੋਂ ਕਹਿੰਦੇ ਵੀ ਇਹਨਾਂ ਨੇ ਸਾਹਿਤ ਬਹੁਤ ਸਾਹਿਤ 'ਤੇ ਬਹੁਤ ਕੰਮ ਕੀਤਾ, ਜਿਹਦੇ ਵਿੱਚ ਉਹਨਾਂ ਨੇ ਸਿੱਖਿਆ ਨਾਲ ਸੰਬੰਧਿਤ ਕਿਤਾਬਾਂ ਛਾਪੀਆਂ, ਸਿੱਖਿਆ ਦੇ ਜਿਹੜੇ ਮੂਲ ਸਿਧਾਂਤ ਹੈ ਉਹਨਾਂ ਨੂੰ ਲੈ ਕੇ ਜਿਹੜੀਆਂ ਕਿਤਾਬਾਂ ਨੇ ਉਹ ਛਾਪੀਆਂ, ਸਿੱਖਿਆ ਪ੍ਰਣਾਲੀ ਨਾਲ ਸੰਬੰਧਿਤ ਜਿਹੜੇ ਖੋਜ ਭਰਪੂਰ ਲੇਖ ਹੈ ਉਹ ਵੀ ਲਿਖਿਆ ਕਿ ਸਿੱਖਿਆ ਪ੍ਰਣਾਲੀ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ ਜਾਂ ਕਿਸ ਤਰ੍ਹਾਂ ਦੀਆਂ ਉਹਦੇ ਵਿੱਚ ਚੇਂਜਸ ਲਿਆਂਦੀਆਂ ਜਾ ਸਕਦੀਆਂ ਨੇ। ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਸੰਬੰਧਿਤ ਕੀ ਹੈ ਜਿਹੜੇ ਉਹ ਲੇਖ ਵੀ ਲਿਖੇ ਹਨ। ਹਾਂਜੀ, ਜੇ ਇੱਥੋਂ ਤੱਕ ਸਾਰਿਆਂ ਨੂੰ ਕਲੀਅਰ ਹੈ ਤਾਂ ਜੀ ਉਹ ਥੰਬਸ ਅਪ ਜ਼ਰੂਰ ਕਰਨ, ਤਾਂ ਜੋ ਆਪਾਂ ਨੂੰ ਪਤਾ ਲੱਗਦਾ ਰਹੇ ਕਿ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਕੰਮ ਸਿੱਖ ਰਹੇ ਹੋ ਅਤੇ ਪੜ੍ਹ ਰਹੇ ਹੋ ਅਤੇ ਤੁਹਾਨੂੰ ਜਿਹੜਾ ਉਹ ਸਮਝ ਉਹ ਆ ਰਿਹਾ ਹੈ। ਹਾਂਜੀ, ਸਾਰਿਆਂ ਜਣਿਆਂ ਨੇ ਜਵਾਬ ਜ਼ਰੂਰ ਦੇਣਾ ਜੀ ਥੰਬਸ ਅਪ ਕਰਕੇ। ਸੋ ਆਪਣੀ ਜਿਹੜੀ ਸਕਰੀਨ ਹੈ ਜੀ ਉਹ ਬਹੁਤ ਰੰਗ ਬਰੰਗੀ ਹੋਈ ਹੈ, ਜੇ ਤੁਸੀਂ ਦੇਖਣਾ ਵੀ ਚਾਹੋ ਤਾਂ, ਕਿ ਕਾਫੀ ਜਿਹੜੇ ਮੈਸੇਜ ਆਪਾਂ ਨੂੰ ਉਹ ਆ ਰਹੇ ਹਨ, ਦੇਖ ਸਕਦੇ ਹੋ, ਤਾਂ ਜੋ ਤੁਸੀਂ ਵੀ ਸਾਰੇ ਜਣੇ ਜਿਹੜੇ ਲਾਈਵ ਹੈ ਉਹ ਜ਼ਰੂਰ ਆਇਆ ਕਰੋ। ਹਾਂਜੀ, ਤਾਂ ਹੁਣ ਮੈਂ ਕਮੈਂਟ ਆ ਜਿਹੜੇ ਉਹ ਆਫ ਕਰਨ ਲੱਗੀ ਹਾਂ ਜੀ। ਤਾਂ ਜੇ ਸਭ ਕੁਝ ਠੀਕ ਹੈ, ਚਲੋ ਜੀ ਥੰਬਸ ਅਪ ਆ ਗਿਆ ਹੈ ਆਪਣੇ ਕੋਲੇ, ਤਾਂ ਆਪਾਂ ਅੱਗੇ ਵਧਦੇ ਹਾਂ। ਤਾਂ ਇਹਦੇ ਵਿੱਚ ਹੁਣ ਉਹ ਕਹਿੰਦੇ ਆ ਵੀ ਜਿਹੜੇ ਇਹ ਲੇਖਕ ਹੈ ਹਨਾ, ਉਹਨਾਂ ਨੂੰ ਉਤਸ਼ਾਹ ਦਾ ਲੇਖਕ ਕਿਹਾ ਜਾਂਦਾ, ਉਹ ਅਨੁਭਵ ਦਾ ਨਿਬੰਧਕਾਰ ਕਿਹਾ ਜਾਂਦਾ, ਅਤੇ ਇਹਨਾਂ ਨੇ ਸਿੱਖਿਆ ਪ੍ਰਣਾਲੀ ਦੇ ਨਾਲ ਜਿਹੜੇ ਭਰਪੂਰ ਲੇਖ ਹੈ ਉਹ ਵੀ ਲਿਖੇ ਹਨ। ਅਤੇ ਨੈਕਸਟ ਉਹ ਕਹਿੰਦੇ ਆ ਵੀ ਡਾਕਟਰ ਟੀ ਆਰ ਸ਼ਰਮਾ ਨੂੰ ਸਪੋਰਟਸ ਵੈਲਫੇਅਰ ਸੁਸਾਇਟੀ ਪੰਜਾਬ ਵੱਲੋਂ ਸਿੱਖਿਆ ਅਤੇ ਖੇਡਾਂ ਦੇ ਖੇਤਰ ਵਿੱਚ ਖੋਜਾਰਥੀ ਅਵਾਰਡ ਦਿੱਤਾ ਗਿਆ। ਜਿਵੇਂ ਆਪਾਂ ਪਹਿਲਾਂ ਡਿਸਕਸ਼ਨ ਕੀਤੀ ਹੈ ਹਨਾ, ਕਿ ਉਹਨਾਂ ਨੂੰ ਕਾਫੀ ਕਹਿ ਲਓ ਅਨੁਭਵ ਸੀ, ਉਹਨਾਂ ਦਾ ਦਾਇਰਾ ਬਹੁਤ ਵਿਸ਼ਾਲ ਸੀ। ਤਾਂ ਉਹਨਾਂ ਨੇ ਸਿੱਖਿਆ ਨਾਲ ਸੰਬੰਧਿਤ, ਸਿੱਖਿਆ ਪ੍ਰਣਾਲੀ ਨਾਲ ਸੰਬੰਧਿਤ ਜਿਹੜੀ ਖੋਜ ਲੇਖ ਲਿਖੇ ਸੀ, ਉਹਦੇ ਕਰਕੇ ਉਹਨਾਂ ਨੂੰ ਸਪੋਰਟਸ ਵੈਲਫੇਅਰ ਸੁਸਾਇਟੀ ਨੇ ਪੰਜਾਬ ਦੇ ਵਿੱਚ ਸਿੱਖਿਆ ਅਤੇ ਖੇਡਾਂ ਦੇ ਖੇਤਰ ਦੇ ਵਿੱਚ ਖੋਜਾਰਥੀ ਅਵਾਰਡ ਦਿੱਤਾ। ਭਾਵ ਕਿ ਉਹਨਾਂ ਨੇ ਜਿਹੜੀ ਖੋਜ ਕੀਤੀ ਜਾਂ ਖੋਜ ਦੇ ਨਾਲ ਸੰਬੰਧਿਤ ਲੇਖ ਲਿਖੇ ਹਨ, ਉਸ ਵਿਧਾ ਦੇ ਲਈ ਕੀ ਆ ਉਹਨਾਂ ਨੂੰ ਜਿਹੜਾ ਸਨਮਾਨਿਤ ਆ ਉਹ ਕੀਤਾ ਗਿਆ ਕਿ ਉਹਨਾਂ ਨੇ ਖੋਜ ਦਾ ਜਿਹੜਾ ਕੰਮ ਹੈ ਬਹੁਤ ਸੋਹਣਾ ਤੇ ਵਧੀਆ ਕੀਤਾ। ਨੈਕਸਟ ਉਹ ਕਹਿੰਦੇ ਵੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ ਆਜੀਵਨ ਕਾਲ ਫੈਲੋਸ਼ਿਪ ਪ੍ਰਦਾਨ ਕੀਤੀ। ਉਹਨਾਂ ਦਾ ਕੰਮ ਦੇਖ ਕੇ ਜਾਂ ਕਹਿ ਲਓ ਉਹਨਾਂ ਦੇ ਜੋ ਉਹਨਾਂ ਨੇ ਰਚਨਾ ਕੀਤੀ ਹੈ ਉਸ ਚੀਜ਼ ਨੂੰ ਦੇਖ ਕੇ ਉਹਨਾਂ ਨੂੰ ਕੀ ਹੈ ਗੁਰੂ ਨਾਨਕ ਦੇਵ ਯੂਨੀਵਰਸਿਟੀ ਵੱਲੋਂ ਆਜੀਵਨ, ਭਾਵ ਕੀ ਹੈ ਜਿੰਨਾ ਚਿਰ ਉਹ ਜਿਉਂਦੇ ਰਹੇ ਆ ਉਹਨਾਂ ਨੂੰ ਕੀ ਹੈ ਫੈਲੋਸ਼ਿਪ ਮਿਲਦੀ ਰਹੀ ਸੀ। ਹਾਂਜੀ, ਨੈਕਸਟ ਆਪਾਂ ਗੱਲ ਕਰਦੇ ਹਾਂ, ਡਾਕਟਰ ਟੀ ਆਰ ਸ਼ਰਮਾ ਲਿਖਦੇ ਆ ਕਿ ਮਾਤ ਭਾਸ਼ਾ ਭਾਵ ਮਾਂ ਬੋਲੀ ਰਾਹੀਂ ਬੱਚੇ ਆਪਣੇ ਵਿਚਾਰ, ਆਪਣੀਆਂ ਲੋੜਾਂ, ਆਪਣੀਆਂ ਭਾਵਨਾਵਾਂ ਦਾ ਵਿਕਾਸ ਕਰਦੇ ਹਨ, ਸਿਰਜਣਾਤਮਕ ਮੌਲਿਕਤਾ ਦੀ ਗਵਾਹੀ ਦਿੰਦੇ ਹਨ ਅਤੇ ਹੋਰਨਾਂ ਦੀਆਂ ਸੁਣਦੇ ਹਨ ਅਤੇ ਆਪਣੀਆਂ ਸੁਣਾਉਂਦੇ ਹਨ ਅਤੇ ਮਾਨਸਿਕ, ਸਮਾਜਿਕ, ਭਾਵਨਾਤਮਕ ਵਿਕਾਸ ਕਰਦੇ ਹਨ। ਇਹ ਕੀ ਹੈ ਐਗਜ਼ੈਕਟ ਟੀ ਆਰ ਸ਼ਰਮਾ ਦੀ ਜਿਹੜੀ ਬੋਲੀ ਹੈ ਜਾਂ ਭਾਸ਼ਾ ਹੈ ਜਾਂ ਉਹਨਾਂ ਦੇ ਖੁਦ ਦੇ ਪਰਸਨਲ ਵਿਚਾਰ ਹਨ ਕਿ ਜਿਹੜੇ ਬੱਚੇ ਆ ਉਹ ਆਪਣੀ ਜਦੋਂ ਮਾਂ ਬੋਲੀ ਸਿੱਖਦੇ ਆ ਤੋ ਉਹਦੇ ਰਾਹੀਂ ਉਹ ਆਪਣੇ ਵਿਚਾਰਾਂ ਅਤੇ ਲੋੜਾਂ ਦੀਆਂ ਗੱਲਾਂ ਕਰਦੇ ਆ, ਆਪਣੀਆਂ ਭਾਵਨਾਵਾਂ ਦਾ ਵਿਕਾਸ ਹੁੰਦਾ ਉਹਨਾਂ ਦਾ, ਠੀਕ ਹੈ ਜੀ। ਅਤੇ ਉਸੇ ਨਾਲ ਹੀ ਉਹਨਾਂ ਦੇ ਵਿੱਚ ਸਿਰਜਣਾਤਮਕ ਤੱਤ ਮਿਲਦੇ ਹਨ, ਉਹਨਾਂ ਦੀ ਮੌਲਿਕਤਾ ਦੀ ਜਿਹੜੀ ਹੈ ਉਹ ਗਵਾਹੀ ਦਿੰਦੇ ਆ। ਉਹ ਹੋਰਨਾਂ ਦੀਆਂ ਗੱਲਾਂ ਸੁਣਦੇ ਆ ਅਤੇ ਆਪਣੀਆਂ ਗੱਲਾਂ ਉਹ ਲੋਕਾਂ ਨੂੰ ਸੁਣਾਉਂਦੇ ਹਨ, ਜਿਹਦੇ ਨਾਲ ਕੀ ਉਹਨਾਂ ਦਾ ਮਾਨਸਿਕ, ਸਮਾਜਿਕ, ਭਾਵਨਾਤਮਕ ਜਿਹੜਾ ਵਿਕਾਸ ਹੈ ਉਹ ਹੁੰਦਾ ਰਹਿੰਦਾ ਹੈ। ਭਾਵ ਕੀ ਹੈ ਵੀ ਜਿਹੜੇ ਵਿਦਿਆ ਜਿਹੜੇ ਵੀ ਲੋਕ ਹੈ ਜਾਂ ਜਿਹੜੇ ਬੱਚੇ ਹੈ ਉਹ ਕੀ ਹੈ ਜਦੋਂ ਆਪਦੀ ਮਾਤ ਭਾਸ਼ਾ ਸਿੱਖਦੇ ਹੈ ਤਾਂ ਜਿਹੜਾ ਸਾਰਾ ਕੰਮ ਕਾਜ ਹੈ ਜਾਂ ਜੋ ਉਹਨਾਂ ਦਾ ਗੱਲ ਕਰਨ ਦਾ ਤਰੀਕਾ ਹੈ, ਸੋਚਣ ਦਾ ਤਰੀਕਾ ਹੈ, ਜੋ ਵੀ ਚੀਜ਼ਾਂ ਨੇ ਤਾਂ ਉਹ ਆਪਣੀ ਮਾਤ ਭਾਸ਼ਾ ਦੇ ਵਿੱਚ ਹੀ ਕਰਦੇ ਹਨ, ਜੋ ਕਿ ਉਹਨਾਂ ਦੇ ਸਰੀਰਕ ਅਤੇ ਮਾਨਸਿਕ ਵਿਕਾਸ ਦੇ ਲਈ ਬਹੁਤ ਜ਼ਰੂਰੀ ਵੀ ਹੈ ਅਤੇ ਬਹੁਤ ਚੰਗਾ ਵੀ ਹੈ। ਸੋ ਇਹ ਵਿਚਾਰ ਹਨ ਜੀ ਟੀ ਆਰ ਸ਼ਰਮਾ ਦੇ ਮਾਤ ਭਾਸ਼ਾ ਨੂੰ ਲੈ ਕੇ। ਨੈਕਸਟ ਆਪਾਂ ਜੀ ਉਹਨਾਂ ਦੀ ਜਿਹੜੀ ਰਚਨਾ ਹੈ ਉਹਦੇ ਉਹਨਾਂ ਬਾਰੇ ਗੱਲ ਕਰਦੇ ਹਾਂ ਕਿ ਟੀ ਆਰ ਸ਼ਰਮਾ ਦੀਆਂ ਰਚਨਾਵਾਂ ਕਿਹੜੀਆਂ ਕਿਹੜੀਆਂ ਹਨ। ਹਾਂਜੀ, ਸਭ ਤੋਂ ਪਹਿਲਾਂ ਹੈ ਜੀ ਉੱਨੀ ਸੌ ਛਪੰਜਾ ਈਸਵੀ ਦੇ ਵਿੱਚ Changing Concepts of Basic Education, ਭਾਵ ਕਿ ਜਿਹੜਾ ਆਪਾਂ ਲਿਖਿਆ ਨਾ ਵੀ ਉਹਨਾਂ ਨੇ ਖੋਜ ਦਾ ਕੰਮ ਕੀਤਾ, ਸਿੱਖਿਆ ਪ੍ਰਣਾਲੀ ਦੇ ਨਾਲ ਸੰਬੰਧਿਤ ਖੋਜ ਨਿਬੰਧ ਲਿਖੇ ਹਨਾ, ਉਹਨਾਂ ਦੇ ਵਿੱਚ ਜਿਹੜੀ ਉੱਨੀ ਸੌ ਛਪੰਜਾ ਦੇ ਵਿੱਚ ਉਹਨਾਂ ਦੀ ਕਿਤਾਬ ਆਈ ਹੈ ਜਾਂ ਕਹਿ ਲਓ ਉਹਨਾਂ ਦੇ ਲੇਖ ਆਏ ਹੈ, ਉਹਦੇ ਵਿੱਚ ਉਹਨਾਂ ਨੇ Changing Concepts of Basic Education, ਕਿ ਬੇਸਿਕ ਐਜੂਕੇਸ਼ਨ ਦੇ ਕੰਸੈਪਟਸ ਨੂੰ ਆਪਾਂ ਕਿੱਦਾਂ ਚੇਂਜ ਕਰ ਸਕਦੇ ਹਾਂ ਉਸ ਬਾਰੇ।
ਫਿਰ ਉੱਨੀ ਸੌ ਅਠਾਹਠ ਦੇ ਵਿੱਚ Some Major Problems in School Education in India, ਕਿ ਸਾਡੇ ਭਾਰਤ ਦੇ ਵਿੱਚ ਜਿਹੜੀ ਐਜੂਕੇਸ਼ਨ ਹੈ ਉਹਦੇ ਵਿੱਚ ਵੱਡੀਆਂ ਜਿਹੜੀਆਂ ਸਮੱਸਿਆਵਾਂ ਹਨ ਕੀ ਹਨ, ਉਸ ਬਾਰੇ ਉਹਨਾਂ ਨੇ ਕਿਤਾਬ ਲਿਖੀ। ਨੈਕਸਟ ਉੱਨੀ ਸੌ ਅਠਾਸੀ ਦੇ ਵਿੱਚ ਆਈ ਉਹਨਾਂ ਦੀ ਕਿਤਾਬ ਕੀ ਹੈ ਜ਼ਿੰਦਗੀ, ਤੇ ਨੈਕਸਟ ਉੱਨੀ ਸੌ ਚੁਤਾਲੀ ਦੇ ਵਿੱਚ ਜ਼ਮੀਰ ਤੇ ਹੋਰ ਲੇਖ, ਸੌਰੀ ਉੱਨੀ ਸੌ ਚੁਰਾਨਵੇਂ ਈਸਵੀ, ਨਾਟ ਚੁਤਾਲੀ, ਉੱਨੀ ਸੌ ਚੁਰਾਨਵੇਂ ਈਸਵੀ ਦੇ ਵਿੱਚ ਆਈ ਜ਼ਮੀਰ ਤੇ ਹੋਰ ਲੇਖ। ਨੈਕਸਟ ਹੈ ਜੀ ਉੱਨੀ ਸੌ ਪਚਵੰਜਾ ਦੇ ਵਿੱਚ ਮਾਤ ਭਾਸ਼ਾ ਦੀ ਸਿੱਖਿਆ ਪ੍ਰਮੁੱਖ ਰਚਨਾ ਇਹਨਾਂ ਦੀ, ਕਿ ਪੰਜਾਬੀ ਭਾਸ਼ਾ ਦੀ ਜਿਹੜੀ ਕਿ ਮਾਤ ਭਾਸ਼ਾ ਦੀ ਜਿਹੜੀ ਸਿੱਖਿਆ ਆ ਉਹ ਇਹਨਾਂ ਦੀ ਕੀ ਹੈ, ਇੰਪੋਰਟੈਂਟ ਰਚਨਾ ਹੈ। ਨੈਕਸਟ ਉੱਨੀ ਸੌ ਛਿਆਨਵੇਂ ਈਸਵੀ ਦੇ ਵਿੱਚ ਆਈ ਮਾਪੇ ਤੇ ਬੱਚੇ। ਇਹ ਉਹਨਾਂ ਦੀਆਂ ਕਿਤਾਬਾਂ ਹਨ ਜੀ ਜਿਹੜੀਆਂ ਸਿੱਖਿਆ ਪ੍ਰਣਾਲੀ ਦੇ ਨਾਲ ਸੰਬੰਧਿਤ ਹਨ। ਨੈਕਸਟ ਹੈ ਦੋ ਹਜ਼ਾਰ ਦੇ ਵਿੱਚ ਜੀਵਨ ਦੀ ਸਰਗਮ ਆਈ। ਨੈਕਸਟ ਦੋ ਹਜ਼ਾਰ ਇੱਕ ਦੇ ਵਿੱਚ ਜ਼ਿੰਦਗੀ ਹੱਕ ਮੰਗਦੀ ਹੈ ਇਹ ਆਇਆ। ਨੈਕਸਟ ਹੈ ਦੋ ਹਜ਼ਾਰ ਦੋ ਦੇ ਵਿੱਚ ਚੰਗੇਰੇ ਜੀਵਨ ਲਈ ਪ੍ਰੇਰਣਾ। ਇਹ ਇਹਨਾਂ ਦੀਆਂ ਜਿਹੜੀਆਂ ਕਿਤਾਬਾਂ ਨੇ ਉਹ ਲਗਾਤਾਰ ਛਪਦੀਆਂ ਰਹੀਆਂ। ਤੇ ਇਹ ਜੀ ਅੱਗੇ ਇਹ ਇਹਨਾਂ ਦੀਆਂ ਕਿਤਾਬਾਂ ਸੀਗੀਆਂ। ਤੇ ਨੈਕਸਟ ਭਾਸ਼ਾ ਦੀ ਸਿੱਖਿਆ ਜਿਹੜੀ ਹੈ ਇਹ ਇਹਨਾਂ ਦੀ ਕਿਤਾਬ ਆਈ। ਤੇ ਨੈਕਸਟ ਪੰਜਾਬੀ ਬੋਲੀ ਦੀ ਸਿੱਖਿਆ, ਬਾਲਕ ਸਿੱਖਿਆ, ਪੰਜਾਬੀ ਦੀਆਂ ਜੜ੍ਹਾਂ ਵਿੱਚ ਗੰਗਾ ਜਲ। ਸੋ ਇਹ ਸਾਰੇ ਉਹਨਾਂ ਦੇ ਜਿਹੜੇ ਟੌਪਿਕ ਹੈ ਤਾਂ ਇਹ ਸਾਰੇ ਹਨ। ਇੱਕ ਮਿੰਟ ਜੀ। ਹਾਂਜੀ, ਸੋ ਇਹ ਇਹਨਾਂ ਦੀਆਂ ਕਿਤਾਬਾਂ ਜਾਂ ਕਹਿ ਲਓ ਲੇਖ ਛਪੇ। ਨੈਕਸਟ ਆਉਂਦਾ ਹੈ ਜੀ ਕਬੀਰਾ ਖੜਾ ਬਾਜ਼ਾਰ ਮੇ ਸਭ ਕੀ ਮੰਗੇ ਖੈਰ। ਨੈਕਸਟ ਆਪਣਾ ਆਉਂਦਾ ਹੈ ਹੱਸਦੇ ਚਿਹਰੇ। ਨੈਕਸਟ ਪੁਰਾਣੇ ਰਿਸ਼ਤਿਆਂ ਦੇ ਨਵੇਂ ਰਾਹੀ ਬਣੋ, ਕਿ ਪੁਰਾਣੇ ਰਿਸ਼ਤਿਆਂ ਦੇ ਨਵੇਂ ਰਾਹੀ ਬਣੋ। ਇਹਨਾਂ ਦੀਆਂ ਕੁਝ ਮਹੱਤਵਪੂਰਨ ਜਿਹੜੀਆਂ ਰਚਨਾਵਾਂ ਨੇ। ਫਿਰ ਆਉਂਦਾ ਜੀ ਛੋਟੀਆਂ ਛੋਟੀਆਂ ਕੀੜੀਆਂ ਵੱਡੇ ਵੱਡੇ ਵਿਚਾਰ, ਛਿੱਕਾ ਵੀ ਗਿਆ ਚਿੜੀ ਵੀ ਗਈ, ਖੁਸ਼ੀ ਦੀ ਭਾਲ, ਪੂਰੇ ਚੰਦ ਦਾ ਜਾਦੂ, ਜ਼ਿੰਦਗੀ ਪੁੱਛਦੀ ਹੈ। ਤਾਂ ਇਹ ਜਿਹੜੀਆਂ ਸੀ ਜੀ ਆਪਣੀਆਂ ਇਹਨਾਂ ਦੀਆਂ ਰਚਨਾਵਾਂ ਹਨ ਕਿ ਖੁਸ਼ੀ ਦੀ ਭਾਲ, ਪੂਰੇ ਚੰਦ ਦਾ ਜਾਦੂ, ਜ਼ਿੰਦਗੀ ਪੁੱਛਦੀ ਹੈ, ਛਿੱਕਾ ਵੀ ਗਿਆ ਚਿੜੀ ਵੀ ਗਈ। ਇਹ ਕੀ ਹੈ, ਸਾਡੇ ਧਿਆਨ ਦੇ ਵਿੱਚ ਹੋਣਾ ਬਹੁਤ ਜ਼ਰੂਰੀ ਹੈ ਕਿਉਂਕਿ ਇਹਦੇ ਵਿੱਚੋਂ ਕੋਈ ਵੀ ਜਿਹੜਾ ਪ੍ਰਸ਼ਨ ਹੈ ਉਹ ਪੁੱਛਿਆ ਜਾ ਸਕਦਾ ਹੈ। ਤੇ ਨੈਕਸਟ ਆਪਾਂ ਗੱਲ ਕਰਦੇ ਹਾਂ ਜੀ ਇੱਕ ਜਿਹੜਾ ਆਪਾਂ ਇਹਨਾਂ ਦੀ ਰਚਨਾ ਦੀ ਗੱਲ ਕੀਤੀ ਹੈ, ਕਿ ਖੁਸ਼ੀਆਂ ਆਪੇ ਨਹੀਂ ਆਉਂਦੀਆਂ। ਉਹ ਜਿਹੜੀ ਆਪਣੀ ਨੌਵੀਂ ਜਮਾਤ ਦੇ ਵਿੱਚ ਲੱਗੀ ਹੋਈ ਹੈ, ਤਾਂ ਉਹਦੇ ਵਿੱਚ ਕੀ ਚੀਜ਼ ਹੈ, ਉਸ ਚੀਜ਼ ਦੀ ਆਪਾਂ ਥੋੜ੍ਹੀ ਜਿਹੀ ਜਿਹੜੀ ਡਿਸਕਸ਼ਨ ਹੈ ਉਹ ਕਰਦੇ ਹਾਂ ਕਿ ਇਹਦੇ ਵਿੱਚ ਉਹਨਾਂ ਨੇ ਆਪਾਂ ਨੂੰ ਦੱਸਿਆ ਗਿਆ ਵੀ ਜਿਹੜੀਆਂ ਖੁਸ਼ੀਆਂ ਨੇ ਉਹ ਰੁੱਖਾਂ ਦੇ ਪੱਤੇ ਨਹੀਂ ਹਨ ਕਿ ਜੋ ਰੁੱਖਾਂ ਨੂੰ ਆਪੇ ਲੱਗ ਜਾਂਦੇ ਆ, ਹੈ ਨਾ, ਅਤੇ ਨਾ ਹੀ ਉਹ ਗਰਮੀਆਂ ਸਰਦੀਆਂ ਦੇ ਮੌਸਮ ਹਨ ਜੋ ਆਪ ਮੁਹਾਰੇ ਬਦਲ ਜਾਂਦੇ ਆ। ਖੁਸ਼ੀਆਂ ਨੂੰ ਤਾਂ ਉਹ ਕਹਿੰਦੇ ਬੁਲਾਉਣਾ ਪੈਂਦਾ, ਹਾਕਾਂ ਮਾਰਨੀਆਂ ਪੈਂਦੀਆਂ ਜਾਂ ਖੁਸ਼ੀਆਂ ਦੇ ਰਸਤੇ ਦੇ ਵਿੱਚ ਆਉਣਾ ਪੈਂਦਾ ਜਾਂ ਉਹਨਾਂ ਨੂੰ ਆਪਣੇ ਰਸਤੇ ਦੇ ਵਿੱਚ ਬੁਲਾਉਣਾ ਪੈਂਦਾ ਅਤੇ ਖੁਸ਼ੀਆਂ ਦੇ ਆਉਣ ਦੀ ਜਿਹੜੀ ਆ ਉਹ ਪਹਿਲਾਂ ਤਿਆਰੀ ਕਰਨੀ ਪੈਂਦੀ ਹੈ। ਅਤੇ ਉਹ ਕਹਿੰਦੇ ਵੀ ਜਿਹੋ ਜਿਹੀ ਖੁਸ਼ੀ ਦੀ ਸਾਨੂੰ ਲੋੜ ਹੋਵੇ, ਮਿੰਟ ਤੋਂ ਮਿੰਟ ਦੀ ਖੁਸ਼ੀ ਚਾਹੀਦੀ ਹੈ, ਨਿੱਕੀ ਖੁਸ਼ੀ ਚਾਹੀਦੀ ਹੈ, ਵੱਡੀ ਚਾਹੀਦੀ ਹੈ, ਨਿੱਜੀ ਚਾਹੀਦੀ ਹੈ, ਪਰਿਵਾਰਕ ਚਾਹੀਦੀ ਹੈ, ਸਮੂਹਕ ਚਾਹੀਦੀ ਹੈ, ਦੁਨਿਆਵੀ ਖੁਸ਼ੀ ਚਾਹੀਦੀ ਹੈ, ਰੂਹਾਨੀ ਚਾਹੀਦੀ ਹੈ, ਜਿਸ ਤਰ੍ਹਾਂ ਦੀ ਵੀ ਖੁਸ਼ੀ ਦੀ ਅਸੀਂ ਭਾਲ ਕਰਦੇ ਹਾਂ, ਸਾਨੂੰ ਉਹੋ ਜਿਹੀ ਖੁਸ਼ੀ ਨੂੰ ਬੁਲਾਵਾ ਦੇਣਾ ਪੈਂਦਾ ਹੈ। ਭਾਵ ਕਿ ਉਹ ਕਿੰਨੀਆਂ ਖੁਸ਼ੀਆਂ ਦੀ ਜਿਹੜੀ ਗੱਲ ਕਰਦੇ ਆ, ਜਿਵੇਂ ਨਿੱਕੀ ਖੁਸ਼ੀ ਹੋ ਗਈ, ਵੱਡੀ ਹੋ ਗਈ, ਸਾਡੇ ਆਪਦੇ ਆਪ ਲਈ ਖੁਸ਼ੀ ਹੋ ਗਈ, ਪਰਿਵਾਰਕ ਮੈਂਬਰਾਂ ਲਈ ਖੁਸ਼ੀ ਹੋ ਗਈ, ਅਸੀਂ ਦੁਨੀਆ ਦੇ ਲਈ ਖੁਸ਼ੀ ਚਾਹੁੰਦੇ ਹਾਂ, ਅਸੀਂ ਆਪਦੀ ਰੂਹਾਨੀ ਤੌਰ 'ਤੇ ਕੋਈ ਖੁਸ਼ੀ ਚਾਹੁੰਦੇ ਹਾਂ, ਹੈ ਨਾ। ਸੋ ਇਹ ਜਿਸ ਤਰ੍ਹਾਂ ਦੀ ਵੀ ਖੁਸ਼ੀ ਦੀ ਸਾਨੂੰ ਭਾਲ ਹੈ, ਉਸ ਤਰ੍ਹਾਂ ਦੀ ਖੁਸ਼ੀ ਨੂੰ ਉਹ ਕਹਿੰਦੇ ਕੀ ਹੈ, ਬੁਲਾਵਾ ਦੇਣਾ ਪੈਂਦਾ। ਤਾਂ ਉਹ ਕਹਿੰਦੇ ਵੀ ਜਦੋਂ ਮਨੁੱਖ ਨੂੰ ਨਿੱਕੀਆਂ ਨਿੱਕੀਆਂ ਗੱਲਾਂ, ਨਿੱਕੇ ਨਿੱਕੇ ਰਿਸ਼ਤੇ ਵੱਡੀਆਂ ਖੁਸ਼ੀਆਂ ਦੇ ਸਕਦੇ ਹੈ, ਤਾਂ ਉਹਨਾਂ ਨੂੰ ਕਿਸੇ ਨੂੰ ਰੋਂਦੇ ਨੂੰ, ਬੱਚੇ ਨੂੰ ਚੁੱਪ ਕਰਾਉਣ ਦੇ ਵਿੱਚ, ਕਿਸੇ ਲੋੜਵੰਦ ਮੰਗਤੇ ਨੂੰ ਕਹਿ ਲਓ ਪ੍ਰੇਮ ਦੇ ਨਾਲ ਕੁਛ ਦੇਣ ਦੇ ਵਿੱਚ ਜਾਂ ਉਸਦੀ ਵਿੱਤੀ ਸਹਾਇਤਾ ਜਿਹੜੀ ਹੈ ਉਹ ਕਰ ਦੇਣੀ, ਹੈ ਨਾ। ਸੋ ਇਹ ਜਿਹੜੀਆਂ ਚੀਜ਼ਾਂ ਨੇ ਉਹ ਸਾਨੂੰ ਕੀ ਹੈ, ਥੋੜ੍ਹੀ ਥੋੜ੍ਹੀ ਖੁਸ਼ੀ ਪ੍ਰਦਾਨ ਕਰਦੀਆਂ ਨੇ ਸਾਡੇ ਮਨ ਨੂੰ। ਜਿਵੇਂ ਉਹ ਕਹਿੰਦੇ ਵੀ ਕੁੱਤੇ ਨੂੰ ਰੋਟੀ ਦਾ ਟੁਕੜਾ ਪਾ ਦੇਣਾ, ਕੀੜੀਆਂ ਨੂੰ ਤਿਲ ਚੌਲੀ ਪਾ ਦੇਣੀ, ਹੈ ਨਾ, ਕਿਸੇ ਬੂਟੇ ਨੂੰ ਪਾਣੀ ਲਾ ਦੇਣਾ, ਇਹੋ ਜਿਹੇ ਜਿਹੜੇ ਕਾਰਜ ਆ ਉਹ ਸਾਨੂੰ ਬਹੁਤ ਨਿੱਕੀਆਂ ਨਿੱਕੀਆਂ ਖੁਸ਼ੀਆਂ ਦਿੰਦੇ ਹਨ। ਅਤੇ ਫੋਰ ਐਗਜ਼ਾਮਪਲ ਜਿਵੇਂ ਮਿੱਠਾ ਬੋਲਣਾ ਹੈ, ਬੱਚਿਆਂ ਦਾ ਆਦਰ ਕਰਨਾ ਹੈ, ਹੈ ਨਾ, ਉਹਨਾਂ ਦੇ ਨਾਲ ਹੱਸ ਕੇ ਗੱਲ ਕਰਨੀ ਹੈ, ਉਹਨਾਂ ਨੂੰ ਖੇਡਣ ਦੇ ਲਈ ਕਹਿਣਾ ਹੈ, ਉਹਨਾਂ ਦੀਆਂ ਗੱਲਾਂ ਸੁਣਨੀਆਂ ਨੇ, ਉਹਨਾਂ ਦੇ ਪ੍ਰਸ਼ਨਾਂ ਦੇ ਉੱਤਰ ਬਹੁਤ ਖੁਸ਼ੀ ਦੇ ਨਾਲ ਦੇਣੇ ਹਨ। ਇਹ ਵੀ ਕਹਿ ਲਓ ਖੁਸ਼ੀ ਦਾ ਇੱਕ ਜਿਹੜਾ ਹੈ ਉਹ ਤਰੀਕਾ ਹੈ। ਤਾਂ ਲੇਖਕ ਇਹਦੇ ਵਿੱਚ ਕਹਿੰਦਾ ਵੀ ਮੈਂ ਇਹੋ ਜਿਹੇ ਕਈ ਪਰਿਵਾਰਾਂ ਨੂੰ ਜਾਣਦਾ ਜਿਹੜੇ ਬਹੁਤ ਦਬੇ ਘੁਟੇ ਰਹਿੰਦੇ ਆ, ਉਹ ਕਿਸੇ ਦਾ ਹਾਲ ਚਾਲ ਨਹੀਂ ਪੁੱਛਦੇ, ਆਪਸ ਦੇ ਵਿੱਚ ਲੜਦੇ ਰਹਿੰਦੇ ਆ। ਜਿਹੜੇ ਪਤੀ ਪਤਨੀ ਆ ਉਹ ਕਿਸੇ ਮਸਲੇ 'ਤੇ ਝਗੜਾ ਕਰਦੇ ਰਹਿੰਦੇ ਆ, ਉਹਨਾਂ ਦੇ ਵਿੱਚ ਜਿਹੜੀ ਚੀਜ਼ਾਂ ਸੌਟ ਆਊਟ ਨਹੀਂ ਹੁੰਦੀਆਂ, ਹਮੇਸ਼ਾ ਕੀ ਆ ਉਹਨਾਂ ਦੇ ਘਰ ਦੇ ਵਿੱਚ ਕਲੇਸ਼ ਰਹਿੰਦਾ, ਲੜਾਈ ਝਗੜਾ ਰਹਿੰਦਾ, ਗੁੱਸੇ ਮਿੱਸਾ ਰਹਿੰਦਾ ਸਾਰੇ ਜਾਣੇ, ਹੈ ਨਾ। ਤਾਂ ਉਹ ਕਹਿੰਦੇ ਇਹੋ ਜਿਹੇ ਮਾਹੌਲ ਦੇ ਵਿੱਚ ਜਿਹੜੀਆਂ ਖੁਸ਼ੀਆਂ ਉਹ ਨਹੀਂ ਆਉਂਦੀਆਂ, ਉੱਥੇ ਹਮੇਸ਼ਾ ਅਸ਼ਾਂਤੀ ਹੀ ਰਹਿੰਦੀ ਹੈ। ਜੇ ਪਤੀ ਪਤਨੀ ਆਰਾਮ ਨਾਲ ਬੈਠ ਕੇ ਕੋਈ ਗੱਲ ਕਰਦੇ ਆ ਜਾਂ ਘਰ ਦੇ ਪਰਿਵਾਰ ਮੈਂਬਰ ਦੇ ਨਾਲ ਕੋਈ ਗੱਲ ਸਾਂਝੀ ਕੀਤੀ ਜਾਂਦੀ ਹੈ, ਤਾਂ ਉੱਥੇ ਉਹ ਕਹਿ ਲਏ ਵੀ ਸ਼ਾਂਤੀ ਦਾ ਮਾਹੌਲ ਬਣਦਾ ਅਤੇ ਖੁਸ਼ੀਆਂ ਆ ਸਕਦੀਆਂ ਹਨ, ਅਸੀਂ ਆਸ ਕਰ ਸਕਦੇ ਹਾਂ। ਫਿਰ ਉਹ ਕਹਿੰਦੇ ਆ ਵੀ ਇੱਦਾਂ ਹੀ ਜਿਹੜੀਆਂ ਮੁਸੀਬਤਾਂ ਪੈ ਜਾਂਦੀਆਂ ਨੇ, ਸਮ ਟਾਈਮ ਬਹੁਤ ਔਖੀਆਂ ਮੁਸੀਬਤਾਂ ਦੇ ਵਿੱਚ ਅਸੀਂ ਫਸ ਜਾਂਦੇ ਹਾਂ, ਤਾਂ ਉਹਨਾਂ 'ਤੇ ਬੈਠ ਕੇ ਰੋਣ ਨਾਲੋਂ, ਘਬਰਾਉਣ ਨਾਲੋਂ ਕੀ ਆ, ਉਹਨਾਂ ਨੂੰ ਖਿੜੇ ਮੱਥੇ ਸਵੀਕਾਰ ਕਰਕੇ ਅਤੇ ਉਹਨਾਂ ਦੇ ਵਿੱਚੋਂ ਨਿਕਲਣ ਦੇ ਜਿਹੜੇ ਤਰੀਕੇ ਲੱਭਦੇ ਹਾਂ, ਉਹ ਵੀ ਸਾਨੂੰ ਕੀ ਹੈ ਜਿਹੜੀ ਖੁਸ਼ੀ ਪ੍ਰਦਾਨ ਕਰਦੇ ਹਨ। ਇਸੇ ਤਰ੍ਹਾਂ ਕੀ ਹੈ ਵੀ ਸਾਨੂੰ ਇੱਕ ਦੂਜੇ ਦੀ ਹੈਲਪ ਕਰਦੇ ਰਹਿਣੇ ਚਾਹੀਦਾ ਹੈ, ਇੱਕ ਦੂਸਰੇ ਦਾ ਜਿਹੜਾ ਹੱਥ ਹੈ ਉਹ ਵਟਾਉਂਦੇ ਰਹਿਣਾ ਚਾਹੀਦਾ ਹੈ, ਅਤੇ ਜਿਹਦੇ ਵਿੱਚ ਕੀ ਹੈ ਸਾਨੂੰ ਇਹ ਜਿਹੜੀਆਂ ਚੀਜ਼ਾਂ ਨੇ ਉਹ ਬਹੁਤ ਖੁਸ਼ੀ ਦਿੰਦੀਆਂ ਹਨ। ਅਤੇ ਉਹ ਕਹਿੰਦੇ ਵੀ ਜਿਹੜੀਆਂ ਖੁਸ਼ੀਆਂ ਨੂੰ ਸੱਦਾ ਦੇਣਾ ਜਾਣਦੇ ਹਨ, ਉਹ ਆਂਢ ਗਾਂਢ ਆਂਢ ਗੁਆਂਢ ਦੇ ਵਿੱਚ ਵੀ ਮਨਾਈ ਜਾ ਰਹੀ ਖੁਸ਼ੀ ਨੂੰ ਆਪਣੇ ਘਰ ਦੇ ਵਿੱਚ ਸ਼ਾਮਲ ਕਰ ਲੈਂਦੇ ਹਨ। ਅਗਲੇ ਦੀ ਖੁਸ਼ੀ ਦੇ ਵਿੱਚ ਜਾ ਕੇ ਖੁਸ਼ ਹੁੰਦੇ ਹਨ, ਭੰਗੜੇ ਪਾਉਂਦੇ ਹਨ, ਇੰਜੋਏ ਕਰਦੇ ਹਨ, ਹੈ ਨਾ। ਸੋ ਜਿਹੜੀ ਖੁਸ਼ੀ ਆਂਢ ਗੁਆਂਢ ਦੇ ਵਿੱਚ ਸੀ, ਉਹ ਸਾਡੇ ਮਨ ਦੇ ਵਿੱਚ ਆ ਗਈ, ਸਾਡੇ ਘਰ ਦੇ ਵਿੱਚ ਵੀ ਆ ਗਈ। ਸੋ ਇਸ ਤਰ੍ਹਾਂ ਜਿਹੜਾ ਰਾਈਟਰ ਹੈ ਉਹ ਕਹਿੰਦਾ ਕਿ ਜਿਹੜੀਆਂ ਖੁਸ਼ੀਆਂ ਨੇ ਉਹਨਾਂ ਨੂੰ ਅਸੀਂ ਸੱਦਾ ਦਿੰਦੇ ਹਾਂ, ਕਿ ਇਹ ਨਹੀਂ ਕਿ ਆਪ ਮੁਹਾਰੇ ਆ ਜਾਂਦੀਆਂ ਹਨ, ਪਰ ਸਾਨੂੰ ਖੁਸ਼ੀਆਂ ਦੇ ਵਿੱਚ ਸ਼ਾਮਿਲ ਹੋਣਾ ਪੈਂਦਾ ਹੈ, ਖੁਸ਼ੀਆਂ ਨੂੰ ਮਨਾਉਣਾ ਪੈਂਦਾ ਹੈ, ਖੁਸ਼ੀਆਂ ਨੂੰ ਇੰਜੋਏ ਕਰਨਾ ਪੈਂਦਾ। ਜੇ ਅਸੀਂ ਕਿਸੇ ਨੂੰ ਖੁਸ਼ ਵੇਖ ਸਕਦੇ ਹਾਂ ਤਾਂ ਹੀ ਅਸੀਂ ਜਿਹੜੀ ਆਪਦੀ ਖੁਸ਼ੀ ਹੈ ਉਸ ਨੂੰ ਵੀ ਜ਼ਾਹਰ ਕਰ ਸਕਦੇ ਹਾਂ ਅਤੇ ਮਨਾ ਸਕਦੇ ਹਾਂ। ਵੈਸੇ ਵੀ ਉਹ ਕਹਿੰਦੇ ਵੀ ਜਿਹੜੀ ਖੁਸ਼ੀਆਂ ਨੇ, ਰਾਈਟਰ ਕਹਿ ਰਿਹਾ ਵੀ ਜਿਹੜੀ ਖੁਸ਼ੀ ਹੈ ਉਹ ਸਾਡੇ ਮਨ ਦੀ ਇੱਕ ਅਵਸਥਾ ਹੀ ਮੰਨੀ ਜਾਂਦੀ ਹੈ, ਕਿ ਕਿਸੇ ਵੀ ਚੀਜ਼ ਦਾ ਨਾਂ ਖੁਸ਼ੀ ਨਹੀਂ ਹੈਗਾ। ਅਜਿਹੀ ਅਵਸਥਾ ਪੈਦਾ ਕੀਤੀ ਜਾਂਦੀ ਹੈ, ਵਿਕਸਿਤ ਕੀਤੀ ਜਾਂਦੀ ਹੈ, ਜਨਮ ਤੋਂ ਹੀ ਮਨੁੱਖ ਨੂੰ ਨਹੀਂ ਮਿਲਦੀ। ਭਾਵ ਕੀ ਹੈ, ਜਦੋਂ ਇੱਕ ਛੋਟਾ ਬੱਚਾ ਹੁੰਦਾ ਤਾਂ ਉਹਨੂੰ ਨਹੀਂ ਪਤਾ ਹੁੰਦਾ ਵੀ ਖੁਸ਼ੀ ਕੀ ਹੈ, ਗਮੀ ਕੀ ਹੈ, ਮੈਂ ਕਿਸ ਤਰ੍ਹਾਂ ਰਿਐਕਟ ਕਰਨਾ ਜਾਂ ਕਿਸ ਤਰ੍ਹਾਂ ਨਹੀਂ, ਹੈ ਨਾ। ਕੁਛ ਕੁ ਗੱਲਾਂ ਜਨਮ ਦੇ ਅਕੋਰਡਿੰਗਲੀ ਉਹਦੇ ਵਿੱਚ ਹੁੰਦੀਆਂ ਨੇ ਵੀ ਭੁੱਖ ਲੱਗਦੀ ਹੈ ਤਾਂ ਉਹ ਰੋਂਦਾ ਆ, ਨੀਂਦ ਆਉਂਦੀ ਹੈ ਤਾਂ ਉਹ ਸੌਂ ਜਾਂਦਾ ਹੈ ਨਾ। ਇਹ ਜਿਹੜੀਆਂ ਚੀਜ਼ਾਂ ਨੇ ਉਹ ਹਨ। ਅਤੇ ਇਸੇ ਤਰ੍ਹਾਂ ਉਹ ਕਹਿੰਦੇ ਵੀ ਜਿਹੜੀਆਂ ਖੁਸ਼ੀ ਹੈ ਉਹ ਕੋਈ ਚੀਜ਼ ਨਹੀਂ ਹੈ ਵੀ ਅਸੀਂ ਚੱਕ ਕੇ ਘਰੇ ਲੈ ਆਵਾਂਗੇ ਜਾਂ ਖਰੀਦ ਲਵਾਂਗੇ। ਉਹ ਸਾਡੇ ਇੱਕ ਮਨ ਦੀ ਅਵਸਥਾ ਹੈ ਜਿਹੜੀ ਸਾਨੂੰ ਪੈਦਾ ਕਰਨੀ ਪਏਗੀ, ਸਿਰਜਣੀ ਪਊਗੀ ਅਤੇ ਸਾਡੇ ਅੰਦਰ ਵਿਕਸਿਤ ਕਰਦੀ ਹੈ। ਸੋ ਇਸੇ ਤਰ੍ਹਾਂ ਨਾ ਕਈ ਸ਼ਬਦ ਯੂਜ਼ ਕੀਤੇ ਗਏ ਆ, ਜਿਵੇਂ ਸ਼ਿਰਕਤ, ਸਾਂਝ ਜਾਂ ਭਿਆਲੀ ਕਿਹਾ ਜਾਂਦਾ ਹੈ ਨਾ, ਭਰਪਾਈ ਮਤਲਬ ਪੂਰਤੀ ਕਰਨੀ, ਦਾਇਮੀ ਮਤਲਬ ਹਮੇਸ਼ਾ ਰਹਿਣ ਵਾਲਾ, ਅੰਦਾਜ਼ਾ ਮਤਲਬ ਅਣਡਿੱਠਾ ਕਰਨਾ, ਅੰਦਾਜ਼ੀ, ਜ਼ੀਨਾ ਦਾ ਮਤਲਬ ਹੈ ਪੌੜੀ, ਬਸ਼ਰ ਦਾ ਮਤਲਬ ਹੈ ਆਦਮੀ। ਇਹ ਜਿਹੜੇ ਸ਼ਬਦ ਹੈ ਇਹ ਸਾਰੇ ਖੁਸ਼ੀਆਂ ਆਪੇ ਨਹੀਂ ਆਉਂਦੀਆਂ, ਇਹਦੇ ਵਿੱਚ ਵਰਤੇ ਗਏ ਹਨ, ਜੋ ਕਿ ਇਸ ਗੱਲ ਦਾ ਸਬੂਤ ਦਿੰਦੇ ਹਨ ਕਿ ਟੀ ਆਰ ਸ਼ਰਮਾ ਦੀ ਜਿਹੜੀ ਸ਼ਬਦਾਵਲੀ ਹੈ ਉਹ ਬਹੁਤ ਹੀ ਵਿਸ਼ਾਲ ਅਤੇ ਕਹਿ ਲਓ ਬਹੁਤ ਹੀ ਸੋਹਣੀ ਅਤੇ ਸੁਨੱਖੀ ਹੈ। ਜਿਸ ਤਰ੍ਹਾਂ ਉਹਨਾਂ ਨੇ ਭਾਸ਼ਾ ਦੇ ਉੱਪਰ ਕੰਮ ਕੀਤਾ ਹੈ, ਉਸੇ ਤਰ੍ਹਾਂ ਜਿਹੜੀ ਉਹਨਾਂ ਦੀ ਭਾਸ਼ਾ ਦੇ ਸ਼ਬਦ ਹੈ ਉਹ ਬਹੁਤ ਹੀ ਸੂਖਮ ਅਤੇ ਵਧੀਆ ਤਰੀਕੇ ਦੇ ਨਾਲ ਵਰਤੇ ਗਏ ਹਨ। ਸੋ ਇਹ ਸੀ ਜੀ ਆਪਣੀ ਅੱਜ ਦੀ ਕਲਾਸ। ਜੇ ਕਿਸੇ ਨੂੰ ਕੋਈ ਡਾਊਟ ਹੈ ਤਾਂ ਜੀ ਉਹ ਮੈਸੇਜ ਕਰਕੇ ਪੁੱਛ ਸਕਦਾ, ਆਪਾਂ ਇੱਕ ਮਿੰਟ ਦੇ ਲਈ ਵੇਟ ਕਰਦੇ ਹਾਂ, ਅਤੇ ਨਹੀਂ ਤਾਂ ਫਿਰ ਜੀ ਆਪਾਂ ਇਸ ਕਲਾਸ ਨੂੰ ਇੱਥੇ ਹੀ ਐਂਡ ਕਰਦੇ ਹਾਂ।
ਸੋ ਧੰਨਵਾਦ ਤੁਹਾਡਾ ਵੀ ਜੀ ਸਾਰਿਆਂ ਦਾ। Thank you ਜੀ, ਕਲਾਸ ਤੁਹਾਨੂੰ ਚੰਗੀ ਲੱਗੀ। Welcome ਜੀ, welcome. ਸੋ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਹੀ ਜੀ ਇਹ ਜਿਹੜੀ ਕਲਾਸ ਹੈ ਉਹ ਚੱਲ ਰਹੀ ਹੈ, ਤਾਂ ਇਸੇ ਤਰ੍ਹਾਂ ਸਾਡੇ ਨਾਲ ਜੁੜਦੇ ਰਹਿਣਾ ਤੇ ਆਪਾਂ ਹੋਰ ਵਧੀਆ ਤੋਂ ਵਧੀਆ ਤੇ ਸਟੀਕ ਤੇ ਸ਼ੁੱਧ ਜਿਹੜੀ ਜਾਣਕਾਰੀ ਹੈ ਉਹ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਸੋ ਅੱਜ ਦੇ ਲਈ ਇੰਨਾ ਹੀ ਜੀ, ਕੱਲ੍ਹ ਨੂੰ ਮਿਲਦੇ ਹਾਂ ਟੀ ਆਰ ਸ਼ਰਮਾ ਦੇ ਪ੍ਰਸ਼ਨ ਉੱਤਰਾਂ ਦੇ ਨਾਲ, ਜੋ ਕਿ ਇੰਪੋਰਟੈਂਟ ਪ੍ਰਸ਼ਨ ਹੁੰਦੇ ਆ, ਆਪਣੇ ਮਾਸਟਰ ਕੈਡਰ ਲੈਵਲ ਤੋਂ ਇੰਪੋਰਟੈਂਟ ਮੰਨੇ ਜਾਂਦੇ ਆ, ਉਹ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਦੇ ਲਈ ਧੰਨਵਾਦ, ਸ਼ੁਕਰੀਆ ਜੀ।